ਅੱਜ ਕੱਲ੍ਹ ਦੇ ਜਵਾਕਾਂ ਨੂੰ ਪਤਾ ਨਹੀਂ ਕੀ ਹੋ ਗਿਆ, ਇੱਕ ਵਾਰ ਵੀ ਨਹੀਂ ਸੋਚਦੇ ਕਿ ਉਹਨਾਂ ਦੇ ਇਸ ਕਦਮ ਦੇ ਨਾਲ ਮਾਪਿਆਂ ਦਾ ਕੀ ਹਾਲ ਹੋਏਗਾ। ਜਦੋਂ ਵਕਤ ਲੰਘ ਜਾਂਦਾ, ਫਿਰ ਮਾਪਿਆਂ ਪੱਲੇ ਰੋਣਾ ਹੀ ਰਹਿ ਜਾਂਦਾ। ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ। ਅਜਿਹੇ ਹੀ ਮਾਮਲੇ 'ਚ ਇੱਕ 11ਵੀਂ ਜਮਾਤ ਦੇ ਮੁੰਡੇ ਨੇ ਖੌਫਨਾਕ ਕਦਮ ਚੁੱਕ ਲਿਆ। ਸਕੂਲੋਂ ਛੁੱਟੀ ਹੁੰਦਿਆਂ ਹੀ ਇਹ ਮੁੰਡਾ ਆਪਣੇ ਦੋਸਤਾਂ ਨਾਲ ਨਹਿਰ 'ਚ ਨਹਾਉਣ ਚਲਾ ਗਿਆ। ਨਹਾਉਂਦੇ ਨਹਾਉਂਦੇ ਇਹ ਪਾਣੀ ਦੇ ਵਿੱਚ ਡੁੱਬਣ ਲੱਗਦਾ ਹੈ, ਜਿਸ ਦੇ ਬਾਅਦ ਇਸ ਦੇ ਦੋਸਤਾਂ ਵੱਲੋਂ ਵੀ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਸਭ ਨਾਕਾਮ ਰਹਿੰਦਾ ਹੈ। ਇਸ ਨੌਜਵਾਨ ਮੁੰਡੇ ਨੂੰ ਪਾਣੀ ਦਾ ਤੇਜ਼ ਵਹਾਅ ਹੜਾ ਕੇ ਲੈ ਗਿਆ। ਮਗਰੋਂ ਜਦੋਂ ਸ਼ਾਮ ਤੱਕ ਪੁੱਤ ਘਰੇ ਵਾਪਸ ਨਾ ਆਇਆ ਤਾਂ ਘਰ 'ਚ ਤਰਥੱਲੀ ਮਚ ਗਈ। ਮਾਪਿਆਂ ਨੂੰ ਜਦੋਂ ਪਤਾ ਲੱਗਿਆ ਤਾਂ ਘਰ ਦੇ ਵਿੱਚ ਸੱਥਰ ਵਿਛ ਗਏ।
ਮੇਰਾ ਭਤੀਜਾ ਹੀ ਸੀਗਾ ਜੀ।
ਇਹ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਉਮਰ 16 17 ਸਾਲ ਸੀਗੀ ਜੀ।
ਕੀ ਵਾਕਿਆ ਕੀ ਹੋਇਆ ਸੀ?
ਵਾਕਿਆ ਕੀ, ਉਹ ਸਕੂਲੋਂ ਆਏ ਸੀਗੇ ਜੀ ਤੇ ਨਹਿਰ ਤੇ ਦੋਸਤਾਂ ਨਾਲ ਚਲਿਆ ਗਿਆ ਤੇ ਉੱਥੇ ਉਹਦੀ ਨਹਿਰ ਤੇ ਡੁੱਬਣ ਕਾਰਨ ਉਹਦੀ ਮੌਤ ਹੋ ਗਈ ਤੇ ਨਾਲ ਦੇ ਦੋਸਤ ਉਹਦੇ ਛੱਡ ਕੇ ਉਹਨੂੰ ਆ ਗਏ।
ਤੈਰਨਾ ਵਗੈਰਾ ਨਹੀਂ ਆਉਂਦਾ ਸੀ ਉਹਨੂੰ ਜੀ?
ਤੈਰਨਾ ਤਾਂ ਉਹਨੂੰ ਆਉਂਦਾ ਨਹੀਂ ਸੀਗਾ ਜੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਉਹ 11ਵੀਂ ਕਲਾਸ 'ਚ ਪੜ੍ਹਦਾ ਸੀਗਾ ਜੀ।
ਤੇ ਅੱਗੇ ਵੀ ਜਾਂਦਾ ਸੀ ਨਹਿਰ ਤੇ ਨਹਾਉਣ?
ਉਹਦਾ ਹੁਣ ਪਤਾ ਨਹੀਂ ਸਰ ਕਿ ਦੋਸਤਾਂ ਨਾਲ ਚਲਿਆ ਗਿਆ ਛੁੱਟੀ ਤੋਂ ਬਾਅਦ, ਜਦੋਂ ਛੁੱਟੀ ਹੋਈ ਉਦੋਂ ਬਾਅਦ ਉਹ ਦੋਸਤਾਂ ਨਾਲ ਚਲਿਆ ਗਿਆ ਤੇ ਉਦੋਂ ਬਾਅਦ ਵਾਪਸ ਘਰੇ ਨਹੀਂ ਆਇਆ।
ਨਹਿਰ ਕਿੰਨੀ ਕੁ ਦੂਰ ਹੈ ਤੁਹਾਡੇ ਕੋਲੋਂ?
ਨਹਿਰ ਥੋੜ੍ਹੀ ਜਿਹੀ ਦੂਰ ਹੀ ਹੈ ਜੀ, ਸਕੂਲ ਤੋਂ ਵੀ ਦੂਰ ਹੀ ਹੈ ਤੇ ਥੋੜ੍ਹੇ ਜਿਹੇ ਘਰਾਂ ਤੋਂ ਵੀ ਦੂਰ ਹੀ ਹੈ।
ਬਹੁਤ ਹੀ ਮੰਦਭਾਗੀ ਘਟਨਾ ਜੀ ਵਾਪਰੀ ਕੱਲ੍ਹ ਸਾਡੇ, ਕਿਉਂਕਿ ਬੱਚਾ ਸਕੂਲ ਤੋਂ ਆਇਆ ਸੀਗਾ, ਉਸ ਤੋਂ ਬਾਅਦ ਇਹ ਨਹਿਰ ਆ ਸਾਡੇ ਨਾਲ ਦੀ ਲੱਗਦੀ ਲੰਘਦੇ ਥੱਲੇ ਕਾਲੇ ਪੁਲ ਦੇ ਕੋਲ, ਉੱਥੇ ਨਹਿਰ 'ਚ ਨਹਾਉਣ ਲੱਗ ਗਏ ਔਰ ਉੱਥੇ ਨਹਿਰ ਦਾ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਬੱਚੇ ਤੋਂ ਸੰਭਲਿਆ ਨਹੀਂ ਗਿਆ ਔਰ ਉੱਥੇ ਜਿਹੜੀ ਨਹਿਰ ਦੇ ਵਿੱਚ ਡੁੱਬਣ ਦੇ ਕਾਰਨ ਇਸ ਦੀ ਮੌਤ ਹੋ ਗਈ।
ਆਮ ਦੇਖਿਆ ਜੀ, ਇਹ ਨਹਿਰ ਦੇ ਵਿੱਚ ਕਾਫੀ ਬੱਚੇ ਜਿਹੜੇ ਹੈਗੇ ਨੇ ਨਹਾਉਂਦੇ ਧੋਂਦੇ ਰਹਿੰਦੇ ਨੇ, ਘਰ ਵੀ ਹੈਗੇ ਨੇ ਨੇੜੇ ਉੱਥੇ ਜੀ।
ਗੱਲ ਇਹ ਹੈ ਜੀ, ਚਲੋ ਬੱਚੇ ਚਲੇ ਤਾਂ ਜਾਂਦੇ ਆ, ਪਰ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਜਦੋਂ ਵਾਪਰਦੀਆਂ ਤੇ ਉਦੋਂ ਸਾਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਤੋਂ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਸਾਰੇ ਬੱਚਿਆਂ ਨੂੰ ਤੈਰਨਾ ਵੀ ਨਹੀਂ ਆਉਂਦਾ ਹੁੰਦਾ ਔਰ ਜਦੋਂ ਬੱਚਿਆਂ ਦੇ ਗਰੁੱਪ ਬਣ ਕੇ ਜਾਂਦੇ ਆ ਔਰ ਉੱਥੇ ਅਜਿਹੀ ਘਟਨਾ ਜਦੋਂ ਬੱਚੇ ਇਕੱਲੇ ਹੁੰਦੇ ਆ ਵਾਪਰਨ 'ਤੇ ਔਰ ਜਦੋਂ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਆ ਤਾਂ ਬੱਚੇ ਡਰ ਜਾਂਦੇ ਆ ਔਰ ਉੱਥੋਂ ਕਿਉਂਕਿ ਜੇਕਰ ਕੋਈ ਸਿਆਣੇ ਬੰਦੇ ਹੋਣ ਤਾਂ ਉਹ ਇਸ ਚੀਜ਼ ਨੂੰ ਰੌਲ ਵੀ ਕਰ ਲੈਂਦੇ ਆ, ਕੋਈ ਨਾ ਕੋਈ ਰੌਲਾ ਪੈਂਦਾ ਉੱਥੇ ਜਾਂ ਬੱਚੇ ਨੂੰ ਬਚਾਇਆ ਜਾ ਸਕਦਾ, ਪਰ ਨਹੀਂ, ਇਹ ਜਿਹੜੀਆਂ ਮੈਂ ਸਮਝਦਾ ਵੀ ਸਾਨੂੰ ਬੱਚਿਆਂ ਨੂੰ ਇਸ ਗੱਲ ਤੋਂ ਕੰਟਰੋਲ ਕਰਨਾ ਚਾਹੀਦਾ ਔਰ ਬੱਚਿਆਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਆ ਵੀ ਜਦੋਂ ਉਹਨਾਂ ਨੂੰ ਤੈਰਨਾ ਨਹੀਂ ਆਉਂਦਾ ਤੇ ਕਦੇ ਵੀ ਤੇਜ਼ ਪਾਣੀ ਦੇ ਵਿੱਚ ਜਾਂ ਡੂੰਘੇ ਪਾਣੀ ਦੇ ਵਿੱਚ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ।
ਕਿੰਨੀ ਕਲਾਸ 'ਚ ਪੜ੍ਹਦਾ ਸੀ ਬੱਚਾ ਜੀ?
11ਵੀਂ ਕਲਾਸ 'ਚ ਪੜ੍ਹਦਾ।
ਕਿੰਨੀ ਏਜ ਕਿੰਨੀ ਸੀ ਬੱਚੇ ਦੀ?
17 ਕੁ ਸਾਲ ਦਾ ਬੱਚਾ ਸੀਗਾ ਜੀ। ਹਾਂਜੀ, ਮਾਪਿਆਂ ਲਈ ਬਹੁਤ ਹੀ ਦੁਖਦਾਈ ਗੱਲ ਆ, ਕਿਉਂਕਿ ਬੱਚੇ ਨੂੰ ਮਸਾਂ ਪਾਲਦਾ ਪਲੋਸਦਾ ਔਰ ਇੱਥੋਂ ਤੱਕ ਲਿਆਉਂਦਾ ਔਰ ਬਹੁਤ ਵੱਡੀ ਜਿਹੜਾ ਘਾਟਾ ਪਿਆ, ਨੁਕਸਾਨ ਹੋਇਆ ਪਰਿਵਾਰ ਦਾ।